ਨਾਲੇ ਵਿੱਚ ਟਕੂਏ ਪਰਸੇ ਮਾਰੇ ਉਹਨਾਂ ਦੇ ਕਰਕੇ ਚੱਲਾ।
ਨਹੀਂ, ਕੋਈ ਗੋਲੀ ਗੋਲੀ ਵੀ ਚੱਲੀ ਇੱਥੇ?
ਗੋਲੀ ਇੱਕ ਚੱਲੀ, ਮੈਂ ਦੋ ਫਾਇਰ, ਦੋ ਫਾਇਰ ਕੀਤੇ।
ਇੱਕ ਚੱਲੀ ਹੈ। ਕਿਹਨਾਂ ਨੇ ਚਲਾਈ ਗੋਲੀ? ਕਿਹੜੀ ਗੱਡੀ ਦੇ ਮੁੰਡੇ ਆ?
ਉਹ ਜਿਹੜੇ ਕਾਲੀ ਗੱਡੀ ਵਾਲੇ।
ਕਾਲੀ ਗੱਡੀ ਵਾਲੇ ਮੁੰਡੇ ਨੇ ਚਲਾਈ?
ਹਾਂ, ਉਹਨਾਂ ਚਲਾਈ।
ਅੱਛਾ, ਇੱਕ ਫਾਇਰ ਕੀਤਾ।
ਹਾਂ।
ਤੇ ਦੂਸਰੇ ਮੁੰਡੇ ਕਿਹੜੀ ਗੱਡੀ ਸੀਗੇ?
ਉਹ ਗੱਡੀ ਨੇ ਮੋਟਰਸਾਈਕਲ ਤੇ ਸੀ।
ਅੱਛਾ, ਉਹ ਮੋਟਰਸਾਈਕਲ ਤੇ ਸੀ। ਗੋਲੀ ਮੋਟਰਸਾਈਕਲ ਵਾਲਿਆਂ ਨੂੰ ਮਾਰੀ ਕਿ ਉਹ ਦੂਸਰੀ ਗੱਡੀ ਵਾਲਿਆਂ ਨੂੰ ਮਾਰੀ?
ਮੋਟਰਸਾਈਕਲ ਵਾਲੇ ਮਾਰਦੇ ਸੀ ਗੱਡੀ ਨੂੰ।
ਮੋਟਰਸਾਈਕਲ ਵਾਲੇ ਨੂੰ ਮਾਰਦੇ ਸੀਗੇ?
ਹਾਂ।
ਗੱਡੀ ਵਾਲੇ?
ਗੱਡੀ ਵਾਲੇ ਨੇ ਮਾਰੀ ਇਹਨੂੰ ਜਾਣੀ ਕਿ।
ਨਹੀਂ ਨਹੀਂ, ਗੋਲੀ ਚਲਾਈ ਕਿਹਨੇ, ਮੋਟਰਸਾਈਕਲ ਵਾਲੇ ਨੇ, ਗੱਡੀ ਵਾਲੇ ਨੇ?
ਗੱਡੀ ਵਾਲੇ ਨੇ।
ਗੱਡੀ ਵਾਲੇ ਨੇ ਚਲਾਈ ਹੈ। ਕਿੱਧਰੋਂ ਆਈਆਂ ਇਹ ਗੱਡੀ?
ਗੱਡੀ ਤਾਂ ਇੱਧਰੋਂ ਆਈ ਆਪਣੇ।
ਕਿੰਨੇ ਜਾਣੇ ਸੀਗੇ ਗੱਡੀ ਵਿੱਚ?
ਗੱਡੀ 'ਚ ਹੋਣੇ ਪੰਜ ਸੱਤ ਜਣੇ।
ਪੰਜ ਸੱਤ ਜਾਣੇ। ਤੇ ਮੋਟਰਸਾਈਕਲ ਤੇ ਦੋ ਜਾਣੇ?
ਮੋਟਰਸਾਈਕਲ ਤੇ ਵੀ ਚਾਰ ਪੰਜ ਜਣੇ ਸੀਗੇ।
ਅੱਛਾ, ਚਾਰ ਪੰਜ ਮੋਟਰਸਾਈਕਲ।
ਹਾਂ।
ਤੁਸੀਂ ਆਪਣੀ ਅੱਖੀਂ ਦੇਖਿਆ ਸਾਰਾ ਕੁਝ ਮਾਹੌਲ ਚੱਲ?
ਮੈਂ ਜਦੋਂ ਫਾਇਰ ਹੋਇਆ, ਆਪਾਂ ਦੌੜ ਗਏ ਫਿਰ ਬਾਹਰ।
ਅੱਛਾ, ਫਾਇਰ ਵੀ ਕੀਤੇ ਉਹਨਾਂ ਨੇ?
ਹਾਂ, ਇੱਕ ਫਾਇਰ ਕੀਤਾ, ਮੈਂ ਫਿਰ ਦੌੜ ਗਿਆ।
ਲੜਾਈ ਹੋਈ ਕਿਹੜੀ ਗੱਲ ਤੋਂ, ਪਤਾ ਲੱਗਿਆ ਕੁਝ?
ਕੁਛ ਵੀ ਨਹੀਂ, ਸਾਨੂੰ ਕੀ ਪਤਾ ਵੀ ਆਪਾਂ ਕਿਹੜਾ ਜਾਣਦੇ ਕਿਸੇ ਨੂੰ।
ਨਹੀਂ, ਇੱਥੇ ਲੜੇ ਕਿਹੜੀ ਗੱਲ ਤੋਂ ਲੈ ਕੇ? ਕੋਈ ਗੱਡੀ ਹਿੱਟ, ਐਕਸੀਡੈਂਟ ਹੋਇਆ ਉੱਦਾਂ?
ਕੋਈ ਦੱਸਿਆ ਹੀ ਕੋਈ ਨਹੀਂ। ਇੱਥੇ ਆ ਕੇ ਗੱਡੀ ਮਾੜੀ ਜਿਹੀ 2 ਮਿੰਟ ਖੜੀ ਆ ਮਗਰ।
क्या नाम क्या है आपका?
मेरा नाम अंशी है।
क्या देखा आपने, क्या हुआ था?
इधर वो काली थार है, उसमें झगड़ा हुआ, उधर खड़ी हुई थी वो गाड़ी, इधर से आई थी बाइक और गोली चलाया और वो क्या क्या चलाया ना, मेरे बच्चे खड़े हुए थे। फिर इसको पकड़ने में, इसको खड़ा करने में रह गया, ये गाड़ी सारे हमला मच गया। फिर तो मैं इसको उठा उठा के, हाँ, इसको पकड़ा दोनों को ऐसे मैंने इसको पकड़ के फिर इधर साइड में आके खड़े हुए।
कितने बंदे थे कुछ?
बहुत सारे बंदे हैं बाबूजी ने तो चलाने में ध्यान दे दिया। थार में तो कोई चार पांच बंदे हैं थार में। अरे बाप, मेरे को कांपने लग रही है ऐसे मेरे बच्चों पर इसको।
ਡਿਊਟੀ ਦੇ ਉੱਤੇ ਸੀਗਾ, ਕੋਈ 200 ਮੀਟਰ ਦੀ ਦੂਰੀ ਤੇ ਨਾਕਾ ਲੱਗਾ ਆ। ਉਹ ਤੋਂ ਅੱਗੇ ਦੁੱਗਲ ਢਾਬਾ ਪੈਂਦਾ ਏਟੀਐਮ ਤੇ ਕਾਰਾਂ ਧੋਣ ਦਾ ਕੰਮ ਚੱਲਦਾ, ਉਹਦੇ ਲਾਗੇ ਕੋਈ ਕਾਰਾਂ ਦੇ ਆਪਸ ਵਿੱਚ ਹੀ ਇਹਨਾਂ ਦੀ ਤਕਰਾਰ ਹੋਇਆ। ਇੱਕ ਕਾਰ ਦੇ ਵਿੱਚ ਕੋਈ ਪੰਜ ਛੇ ਬੰਦੇ ਸੀਗੇ, ਉਹਦੇ ਪਿੱਛੇ ਨਾਲ ਮੋਟਰਸਾਈਕਲ ਵਾਲੇ ਬੰਦੇ ਸੀਗੇ ਤੇ ਉਹ ਬੰਦੇ ਨੂੰ ਕੁੱਟਮਾਰ ਕਰਦੇ ਜਾਏ ਸੀਗੇ ਤੇ ਸਾਨੂੰ ਆਣ ਕੇ ਦੱਸਿਆ ਕਿਸੇ ਰਾਹਗੀਰ ਨੇ ਵੀ ਬੰਦੇ ਨੂੰ ਉਹ ਵੱਢ ਟੁੱਕ ਕਰ ਰਹੇ ਆ। ਚਲੋ ਅਸੀਂ ਉਹਦੇ ਪਿੱਛੇ ਦੌੜੇ, ਉਹਨਾਂ ਦੇ ਪਿੱਛੇ, ਉਹਨਾਂ ਕੋਲ ਕਾਰਾਂ ਸੀਗੀਆਂ, ਅਸੀਂ ਤੁਰ ਕੇ ਸੀਗੇ। ਉਹਨੀ ਫਿਰ ਉਹਨਾਂ ਦੇ ਰੌਂਦ ਵੀ ਫਾਇਰ ਕੀਤਾ, ਇੱਕ ਰੌਂਦ ਮੈਂ ਬਰਾਮਦ ਕਰ ਲਿਆ, ਖੋਲ ਜਿਹੜਾ ਚੱਲਿਆ ਹੋਇਆ।
ਕਿੰਨੇ ਰਾਉਂਡ ਹੋਏ ਟੋਟਲ?
ਹਾਂਜੀ।
ਕਿੰਨੇ ਰਾਉਂਡ ਕੀਤੇ?
ਲੋਕੀ ਪਬਲਿਕ ਦੱਸਦੀ ਆ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ, ਫਾਇਰ ਕਰਦੇ ਆ ਟਰਾਂਸਪੋਰਟ ਨਗਰ ਵੱਲ ਨੂੰ ਚਲ ਗਏ ਆ। ਉਹਦੇ ਵਿੱਚੋਂ ਮੈਂ ਇੱਕ ਖੋਲ ਬਰਾਮਦ ਕਰਕੇ ਆਈਓ ਨੂੰ ਦੇ ਦਿੱਤਾ ਤੇ ਬਾਕੀ ਤਾਂ ਹੁਣ ਦੇਖ ਕੇ ਲੱਗਦੇ ਜੇ ਕੋਈ ਹੋਰ ਵੀ ਫਾਇਰ ਲੱਗ ਪਏ ਤਾਂ ਖੋਲ।
ਤੁਹਾਡੇ ਕਹਿਣ ਦਾ ਮਤਲਬ ਜੋ ਤੁਸੀਂ ਅਜੇ ਤੱਕ ਦੱਸਿਆ ਹੈਗਾ, ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ ਲੜਾਈ ਹੈ ਪਿੱਛੋਂ ਹੀ ਕਿਤੇ ਹੁੰਦੀ ਆਈ ਹੈ।
ਹਾਂਜੀ ਹਾਂਜੀ।
ਰੰਜਿਸ਼ ਪਿੱਛੋਂ ਕਿਤੇ ਆਪਸ ਵਿੱਚ।
ਪਿੱਛੋਂ ਹੋ ਸਕਦੀ ਆ ਜਾਂ ਪਹਿਲਾਂ ਹੀ ਰੰਜਿਸ਼ ਹੋ ਸਕਦੀ ਆ। ਹਾਂਜੀ, ਫਾਇਰ ਜੀ ਚਾਰ ਕਹਿੰਦੇ ਆ।
ਹੁਣ ਆਈਓ ਸਾਹਿਬ ਨੂੰ ਮਾਮਲਾ ਦਰਜ ਕਰ ਲਿਆ, ਕੀ ਕੀਤਾ ਹੈ?
ਹਾਂਜੀ ਹਾਂਜੀ, ਮੈਂ ਕਾਲ ਕਰ ਦਿੱਤੀ ਕੰਟਰੋਲ ਤੇ ਜੀ, ਆਈਓ ਆ ਗਿਆ ਆ। ਆਈਓ ਹੁਣ ਦੇਖਭਾਲ, ਉਹ ਬੰਦਿਆਂ ਦੇ ਪਿੱਛੇ ਲੱਗੇ ਉਹ ਗਏ, ਉਹਨਾਂ ਪਿੱਛੇ ਦੇਖਦੇ ਆ ਕੀ ਕਾਰਵਾਈ।